Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਲੰਧਰ ਪੁਲਿਸ ਨੇ ਐਕਸ਼ਨ ਕੀਤਾ ਹੈ ਫਰਜ਼ੀ Visa ਲਗਾਉਣ ਵਾਲਿਆਂ ਤੇ। ਜੇ ਤੁਸੀਂ ਵੀ ਕੈਨੇਡਾ ਦਾ Visa ਲਵਾਉਣਾ ਚਾਹੁੰਦੇ ਹੋ, ਕਿਸੇ ਹੋਰ ਕੰਟਰੀ ਦਾ Visa ਲਵਾਉਣਾ ਚਾਹੁੰਦੇ ਹੋ, ਤਾਂ ਜ਼ਰੂਰ ਗੌਰ ਰੱਖਿਓ, ਧਿਆਨ ਰੱਖਿਓ, ਇਹੋ ਜਿਹੇ ਠੱਗ ਲੋਕਾਂ ਦੇ ਧੱਕੇ ਨਾ ਚੜ੍ਹ ਜਾਇਓ, ਕਿਉਂਕਿ ਲੱਖਾਂ ਰੁਪਏ ਤਾਂ ਬਰਬਾਦ ਕਰੋਗੇ, ਆਪਣਾ ਪਾਸਪੋਰਟ ਵੀ ਖਰਾਬ ਕਰ ਲਓਗੇ ਤੁਸੀਂ, ਕਿਉਂਕਿ ਇਹ ਲੋਕ ਜਿਹੜੇ ਨੇ ਇਹ ਪਾਸਪੋਰਟ ਤੇ Visa ਲਗਵਾਉਣ ਦੇ ਲਈ ਲੱਖਾਂ ਰੁਪਏ ਤਾਂ ਲੈਂਦੇ ਸੀ, ਨਾਲ ਹੀ ਪਾਸਪੋਰਟ ਵੀ ਜਿਹੜਾ ਉਹਨਾਂ ਤੇ ਫਰਜ਼ੀ ਸਟੈਂਪ ਲਾ ਕੇ ਦੇ ਦਿੰਦੇ ਸੀਗੇ। ਤਾਂ ਇਹ ਜਿਹੜੇ ਠੱਗ ਨੇ ਖੜੇ ਮੂੰਹ ਬੰਨ੍ਹ ਕੇ ਇਹਨਾਂ ਨੂੰ ਦੇਖਿਆ ਜਾ ਸਕਦਾ ਕਿ ਇਹਨਾਂ ਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੈ। ਨਕਲੀ ਵੀਜ਼ੇ ਲਾ ਦਿੰਦੇ ਸੀ ਇਹ ਕੈਨੇਡਾ ਦੇ, Visa ਦੀ ਜਿਹੜਾ ਨਕਲੀ ਸਟੈਂਪ ਹੈ ਕੈਨੇਡਾ ਦੀ, ਉਹ ਲਗਾ ਕੇ ਦੇ ਦਿੰਦੇ ਸੀ ਪਾਸਪੋਰਟ ਤੇ, ਔਰ ਪਤਾ ਉਦੋਂ ਲੱਗਦਾ ਸੀ ਜਦੋਂ ਏਅਰਪੋਰਟ ਤੇ ਬੰਦਾ ਜਾਂਦਾ ਤਾਂ ਉਹ ਫਰਾਡ ਦਾ ਸ਼ਿਕਾਰ ਹੋ ਜਾਂਦਾ, ਉਹਨੂੰ ਏਅਰਪੋਰਟ ਤੇ ਜਾ ਕੇ ਪਤਾ ਲੱਗਦਾ ਸੀ। ਤਾਂ ਛੱਬੀ ਲੱਖ ਸੱਤਰ ਹਜ਼ਾਰ ਰੁਪਏ ਦੀ ਨਕਦੀ ਤੇ ਪੰਜ ਪਾਸਪੋਰਟ ਸਣੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਜਲੰਧਰ ਕਮਿਸ਼ਨਰੇਟ ਪੁਲਿਸ ਨੇ ਕੈਨੇਡਾ ਦੇ ਜਾਲੀ ਵੀਜ਼ੇ ਲਾ ਕੇ ਵੱਖ-ਵੱਖ ਲੋਕਾਂ ਦੇ ਨਾਲ ਧੋਖਾਧੜੀ ਕਰਨ ਵਾਲੇ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਦੇ ਵਿੱਚ ਦੋ ਮੁੱਖ ਦੋਸ਼ੀ ਹੈ। ਉਹਨਾਂ ਕੋਲੋਂ ਛੱਬੀ ਲੱਖ ਸੱਤਰ ਹਜ਼ਾਰ ਰੁਪਏ ਦਾ Cash ਬਰਾਮਦ ਕੀਤਾ ਗਿਆ, ਪੰਜ ਪਾਸਪੋਰਟ ਵੀ ਬਰਾਮਦ ਕੀਤੇ ਹੈ। ਔਰ ਨਾਲ ਹੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਗੁਰਨਾਮ ਸਿੰਘ ਨਾਂ ਦਾ ਸ਼ਖਸ ਜਿਹੜਾ ਉਹਦੇ ਕੋਲ ਉਹਨਾਂ ਨੇ ਗੁਰਦਾਸਪੁਰ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਸੀਗੀ, ਔਰ ਉੱਥੇ ਸ਼ਿਕਾਇਤਕਰਤਾ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਗੁਰਨਾਮ ਸਿੰਘ ਨੇ ਇਹ ਕਿਹਾ ਸੀ ਕਿ ਉਸਨੇ ਆਪਣੇ ਤੇ ਰਿਸ਼ਤੇਦਾਰਾਂ ਤੇ ਜਾਣ ਪਛਾਣ ਵਾਲਿਆਂ ਦੇ ਜਿਹੜੇ ਵੀਜ਼ੇ ਨੇ ਉਹ ਕੈਨੇਡਾ ਲਈ ਟੂਰਿਸਟ ਵੀਜ਼ੇ ਲਵਾਉਣ ਦੇ ਲਈ ਪੱਚੀ ਓਰੀਜਨਲ ਪਾਸਪੋਰਟ ਤੇ ਪੈਸੇ ਉੱਤਰ ਪ੍ਰਦੇਸ਼ ਦੇ ਲਖਨਊ ਦੇ ਰਹਿਣ ਵਾਲੇ ਸੰਤੋਸ਼ ਨੂੰ ਦਿੱਤੇ ਦਿੱਤੇ ਸੀਗੇ। ਔਰ ਸੰਤੋਸ਼ ਨਾਂ ਦਾ ਜਿਹੜਾ ਸ਼ਖਸ ਹੈ ਉਹ ਵੀ ਨਟਵਰ ਲਾਲ ਨਿਕਲਿਆ, ਕਿਉਂਕਿ ਸੰਤੋਸ਼ ਨਾਂ ਤਾਂ ਉਸਨੇ ਕਾਗਜ਼ਾਂ 'ਚ ਦਿਖਾਉਣ ਲਈ ਸੀਗਾ, ਅਸਲੀ ਨਾਂ ਜਿਹੜਾ ਉਸਦਾ ਉਹ ਸੀਗਾ ਵਾਜ਼ਿਦ ਅਲੀ, ਜੋ ਕਿ ਦੁਬਈ ਦਾ ਇਹ ਰਹਿਣ ਵਾਲਾ ਸੀਗਾ। ਤਾਂ ਇਹਨਾਂ ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਪੁਲਿਸ ਨੇ ਦਰਜ ਕੀਤਾ, ਔਰ ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਦੋਸ਼ੀਆਂ ਨੂੰ ਨਕਦੀ ਤੇ ਬੈਂਕ ਟ੍ਰਾਂਸਫਰ ਰਾਹੀਂ ਭੁਗਤਾਨ ਕੀਤਾ ਗਿਆ ਸੀ। ਨਾਲ ਹੀ ਉਹਨਾਂ ਨੇ ਕਿਹਾ ਕਿ Visa ਐਪਲੀਕੇਸ਼ਨਸ ਲਈ ਅਸਲੀ ਪਾਸਪੋਰਟ ਵਿੱਚੋਂ ਵਾਜ਼ਿਦ ਅਲੀ ਉਰਫ ਸੰਤੋਸ਼ ਨੇ WhatsApp ਰਾਹੀਂ ਗੁਰਨਾਮ ਸਿੰਘ ਨੂੰ ਵੀਜ਼ੇ ਵਾਲੇ ਬਾਈ ਪਾਸਪੋਰਟ ਭੇਜੇ ਸੀਗੇ, ਔਰ ਨਾਲ ਹੀ ਉਸਨੇ ਕਿਹਾ ਕਿ ਇਹ ਇਹ ਵੀਜ਼ੇ ਜਿਹੜੇ ਆ ਬਾਈ ਪਾਸਪੋਰਟਾਂ ਤੇ ਤੁਹਾਡੇ ਲੱਗ ਚੁੱਕੇ, ਔਰ ਜਦੋਂ ਜਾਂਚ ਪੜਤਾਲ ਕੀਤੀ ਤੇ ਵੀਜ਼ੇ ਜਾਲੀ ਪਾਏ ਗਏ ਨੇ ਔਰ ਟੂਰਿਸਟ ਵੀਜ਼ੇ ਦੇ ਜਾਲੀ ਸਟਿੱਕਰ ਇਹਨਾਂ ਪਾਸਪੋਰਟਾਂ ਤੇ ਚਿਪਕਾਏ ਹੋਏ ਸੀਗੇ। ਤਾਂ ਉਸ ਤੋਂ ਬਾਅਦ ਹੁਣ ਪੁਲਿਸ ਨੇ ਕਾਰਵਾਈ ਕੀਤੀ ਹੈ। ਪੁਲਿਸ ਨੇ ਇਸ ਤੋਂ ਬਾਅਦ ਦੱਸਿਆ ਕਿ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਵਾਜ਼ਿਦ ਅਲੀ ਤੇ ਮਨੀਸ਼ ਕੁਮਾਰ ਨੂੰ ਪੁਲਿਸ ਨੇ ਫੜ ਲਿਆ ਡਾਲਫਿਨ ਹੋਟਲ ਦੇ ਨੇੜਿਓਂ, ਔਰ ਮੁੱਖ ਸਾਜ਼ਿਸ਼ਕਰਤਾ ਸੀਗੇ ਇਹ, ਮੁੱਖ ਲੋਕਾਂ ਨੂੰ ਜਿਹੜਾ ਠੱਗਣ ਵਾਲੇ ਸੀਗੇ ਇਹ, ਕਿਉਂਕਿ ਜਿਸ ਤਰੀਕੇ ਦੇ ਨਾਲ ਆਮ ਭੋਲੇ ਭਾਲੇ ਲੋਕ ਸ਼ਿਕਾਰ ਹੋ ਜਾਂਦੇ ਆ, ਬਾਹਰ ਜਾਣ ਦਾ ਟ੍ਰੈਂਡ ਖਾਸਾ ਚੱਲਿਆ ਹੋਇਆ, ਪਰ ਆਮ ਭੋਲੇ ਭਾਲੇ ਲੋਕ ਸ਼ਿਕੰਜੇ 'ਚ ਫਸ ਜਾਂਦੇ ਆ, ਸ਼ਿਕਾਰ ਹੋ ਜਾਂਦੇ ਆ ਇਹੋ ਜਿਹੇ ਲੋਕਾਂ ਦੇ। ਤਾਂ ਇਹ ਪੂਰੀ ਦੀ ਪੂਰੀ ਗੈਂਗ ਸੀ। ਛੱਬੀ ਲੱਖ ਸੱਤਰ ਹਜ਼ਾਰ ਰੁਪਏ ਦੀ ਨਕਦੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਦੋ ਮੁਲਜ਼ਮਾਂ ਨੂੰ ਫੜ ਲਿਆ ਗਿਆ ਹੈ ਪੁਲਿਸ ਦੇ ਵੱਲੋਂ, ਔਰ ਰਿਮਾਂਡ ਲੈ ਕੇ ਪੰਜ ਦਿਨ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ। ਕਿੰਨੇ ਕੁ ਲੋਕਾਂ ਨੂੰ ਇਹਨਾਂ ਲੋਕਾਂ ਨੇ ਠੱਗਿਆ, ਕਿੰਨੇ ਕੁ ਲੋਕਾਂ ਨੂੰ ਚੂਨਾ ਲਾਇਆ ਇਹਨਾਂ ਲੋਕਾਂ ਨੇ, ਤਾਂ ਪੁਲਿਸ ਕੀ ਕਹਿ ਰਹੀ ਹੈ ਉਹ ਵੀ ਅਸੀਂ ਤੁਹਾਨੂੰ ਸੁਣਾਵਾਂਗੇ। ਪਰ ਇਹੋ ਜਿਹੇ ਲੋਕਾਂ ਤੋਂ ਜ਼ਰੂਰ ਸਾਵਧਾਨ ਰਹੋ ਤੁਸੀਂ। ਜੇ ਵੀਜ਼ਾ ਲਗਵਾਉਣਾ, ਤੁਸੀਂ ਕਿਤੇ ਬਾਹਰ ਜਾਣਾ ਚਾਹੁੰਦੇ ਹੋ, ਤਾਂ ਜ਼ਰੂਰ ਤੁਸੀਂ ਇਹਨਾਂ ਚੀਜ਼ਾਂ ਦਾ ਖਾਸ ਤੌਰ ਤੇ ਖਿਆਲ ਰੱਖੋ ਕਿ ਏਜੰਟ ਸਹੀ ਹੋਣਾ ਚਾਹੀਦਾ ਹੈ ਜਿਹਦੇ ਥਰੂ ਤੁਸੀਂ ਵੀਜ਼ਾ ਲਗਵਾਉਣਾ ਹੈ। ਨਹੀਂ ਤਾਂ ਟੂਰਿਸਟ ਵੀਜ਼ਾ ਲਗਵਾਉਣ ਦੇ ਲਈ ਇਹਨਾਂ ਲੋਕਾਂ ਨੇ ਲੱਖਾਂ ਰੁਪਏ ਤਾਂ ਦਿੱਤੇ ਹੀ ਸੀਗੇ, ਪਰ ਲੱਖਾਂ ਰੁਪਏ ਲੈ ਕੇ ਵੀ ਇਹਨਾਂ ਨੇ ਵੀਜ਼ਾ ਨਹੀਂ ਲਗਵਾਇਆ ਉਹਨਾਂ ਲੋਕਾਂ ਦਾ। ਭੋਲੇ ਭਾਲੇ ਲੋਕਾਂ ਨੂੰ ਵਿਚਾਰਿਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਇਹਨਾਂ ਲੋਕਾਂ ਨੇ, ਕਿਉਂਕਿ ਉਹਨਾਂ ਨੂੰ ਸ਼ਾਇਦ ਪੂਰੀ ਜਾਣਕਾਰੀ ਨਹੀਂ ਸੀਗੀ ਔਰ ਇਹਨਾਂ ਲੋਕਾਂ ਨੇ ਉਹਨਾਂ ਦਾ ਨਜਾਇਜ਼ ਫਾਇਦਾ ਚੁੱਕਿਆ ਜਿਸ ਤਰੀਕੇ ਦੇ ਨਾਲ, ਕਿਉਂਕਿ ਉਹਨਾਂ ਲੋਕਾਂ ਨੇ ਆਪਣੇ ਓਰੀਜਨਲ ਪਾਸਪੋਰਟ ਦਿੱਤੇ, ਲੱਖਾਂ ਰੁਪਏ ਇਹਨਾਂ ਨੂੰ ਦਿੱਤੇ, ਪਰ ਇਹਨਾਂ ਨੇ ਨਕਲੀ ਵੀਜ਼ਾ ਸਟੈਂਪ ਜਿਹੜੀਆਂ ਨੇ ਉਹ ਲਾ ਲਾ ਕੇ।